ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰਾਮੁ ਹੈ ਇਕੋ। ਜੀਵਨ ਕਥਾ ਸ੍ਰੀ ਮਾਨ 111 ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਸੰਤ ਮਹਾਰਾਜ ਦੇ ਸਤਿਕਾਰਯੋਗ ਪਿਤਾ ਜੀ, ਸਤਿਕਾਰਯੋਗ ਮਾਤਾ ਜੀ 10ਵੇਂ ਪੜਾਅ ਦਰਸ਼ਨੀ ਯਾਤਰਾ ਦੇ ਪਿੰਡ ਕੋਸੀ ਕਲਾਂ ਗੁਰਦੁਆਰਾ ਸਾਹਿਬ ਵਿਖੇ ਸੇਵਾ ਸੰਭਾਲ ਕਰਦੇ ਵੀ ਕਈ ਸਮਾਂ, ਕਈ ਮਹੀਨੇ ਉੱਥੇ ਸੇਵਾ ਕੀਤੀ। ਮਾਤਾ ਕਿਸ਼ਨ ਕੌਰ ਜੀ ਦੇ ਕੁੱਖੋਂ ਦਾਈ ਦਇਆ ਕੌਰ ਭਾਗਵੰਤੀ ਦੀ ਹਾਜ਼ਰੀ ਵਿੱਚ ਸੰਤ ਬਾਬਾ ਸਾਮ ਸਿੰਘ ਦੇ ਗ੍ਰਹਿ ਵਿਖੇ 3 ਮਈ 1901 ਅੰਮ੍ਰਿਤ ਵੇਲੇ 2 ਵਜੇ ਇੱਕ ਅਵਤਾਰੀ ਬਾਲਕ ਦਾ ਜਨਮ ਹੁੰਦਾ ਹੈ। ਸੰਤ ਮਹਾਰਾਜ ਦੇ ਸਤਿਕਾਰਯੋਗ ਪਿਤਾ ਜੀ ਨੂੰ ਜਦੋਂ ਪਤਾ ਲੱਗਦਾ ਹੈ, ਬੜੀ ਖੁਸ਼ੀ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਨ। ਦਿਨ ਚੜ੍ਹਦਾ ਹੈ, ਸੰਗਤਾਂ ਨੂੰ ਪਤਾ ਲੱਗਦਾ ਹੈ, ਦਾਈ ਦਇਆ ਕੌਰ ਦੇ ਹੱਥਾਂ ਵਿੱਚ ਜਦੋਂ ਜਨਮ ਹੋਇਆ, ਅਵਤਾਰ ਧਾਰਿਆ। ਸਾਧ ਸੰਗਤ ਜੀ, ਜਿਹੜੇ ਆਮ ਦੁਨੀਆ ਦੇ ਲੋਕ ਮਾਤ ਲੋਕ ਦੇ ਵਿੱਚ ਅਵਤਾਰ ਨਹੀਂ ਧਾਰਦੇ, ਉਹ ਜਨਮ ਲੈਂਦੇ ਨੇ ਆਪਣੇ ਕਰਮ ਨੂੰ ਭੋਗਣ ਵਾਸਤੇ। ਜਿਹੜੇ ਬਾਲਕ ਅਵਤਾਰ ਬਖਸ਼ੀਆਂ ਰੂਹਾਂ ਸੰਸਾਰ ਤੇ ਅਵਤਾਰ ਧਾਰਦੀਆਂ ਹਨ ਸੰਗਤਾਂ ਦੇ ਭਲੇ ਵਾਸਤੇ, ਪਰਉਪਕਾਰ ਵਾਸਤੇ। ਕੀ ਵੇਖਿਆ? ਬਾਲਕ ਅਵਸਥਾ ਦੇ ਵਿੱਚ, ਬਾਲ ਅਵਸਥਾ ਦੇ ਵਿੱਚ ਸੰਤ ਮਹਾਰਾਜ ਜੀ ਹੱਸਦੇ ਆ ਖਿੜਖੜਾ ਕੇ। ਵੇਖਿਆ ਕਿ ਬਾਹਾਂ ਲੰਮੀਆਂ। ਦਾਈ ਦਇਆ ਕੌਰ ਭਗਵੰਤੀ ਕਹਿੰਦੀ ਹੈ ਵੀ ਤੁਸੀਂ ਭਾਗਾਂ ਵਾਲੇ ਹੋ, ਤੁਹਾਡੇ ਘਰ ਜਿਹੜਾ ਬਾਲਕ ਜਨਮ ਲਿਆ, ਉਹ ਬਾਲਕ ਦੀਆਂ ਨਿਸ਼ਾਨੀਆਂ ਸਤਪੁਰਸ਼ਾਂ ਵਾਲੀਆਂ ਹਨ। ਜਦੋਂ ਇੰਨੀ ਗੱਲ ਸੰਤ ਬਾਬਾ ਸਾਮ ਸਿੰਘ ਜੀ ਨੇ ਸੁਣੀ, ਦਿਨ ਚੜ੍ਹਿਆ, ਜਨਮ ਸੰਸਕਾਰ ਵਾਸਤੇ ਸੰਤ ਬਾਬਾ ਸਾਮ ਸਿੰਘ ਜੀ ਨੂੰ ਬੁਲਾਇਆ ਗਿਆ। ਸੰਤ ਬਾਬਾ ਸਾਮ ਸਿੰਘ ਜੀ ਨੇ ਜਿਸ ਵੇਲੇ ਬਾਲਕ ਨੂੰ ਆਪਣੇ ਹੱਥਾਂ ਵਿੱਚ ਲਿਆ, ਬੜਾ ਪ੍ਰੇਮ ਨਾਲ ਮੁਖ ਤੇ ਆਪਣਾ ਹੱਥ ਫੇਰਿਆ, ਮੱਥਾ ਚੁੰਮਿਆ, ਵੀ ਇਉਂ ਮਹਿਸੂਸ ਹੋਇਆ ਕਿ ਵਾਕਈ ਹੀ ਇਹ ਜਿਹੜੀ ਰੂਹ ਸਾਡੇ ਗ੍ਰਹਿ ਵਿਖੇ ਆਈ ਹੈ, ਇਹ ਦਰਗਾਹ ਚੋਂ ਬਖਸ਼ੀ ਹੋਈ ਹੈ। ਜਨਮ ਸੰਸਕਾਰ ਵਾਸਤੇ ਦਾਈ ਔਰ ਸੰਗਤਾਂ ਜਦੋਂ ਸੰਤ ਬਾਬਾ ਸਾਮ ਸਿੰਘ ਜੀ ਨੂੰ ਬੇਨਤੀ ਕਰਦੇ ਹੈ, ਸੰਤ ਬਾਬਾ ਸਾਮ ਸਿੰਘ ਜੀ ਗੁਰਮਰਿਆਦਾ ਅਨੁਸਾਰ ਇੱਕ ਭਾਂਡੇ ਵਿੱਚ ਥੋੜ੍ਹਾ ਜਿਹਾ ਜਲ ਪਾ ਲੈਂਦੇ ਹੈ, ਵਿੱਚ ਪਤਾਸੇ ਪਾ ਲੈਂਦੇ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਹਜ਼ੂਰੀ ਦੇ ਵਿੱਚ ਬਾਲਕ ਨੂੰ ਲੈ ਕੇ ਜਾਂਦੇ ਹੈ। ਮਾਤਾ ਜੀ ਕਿਸ਼ਨ ਕੌਰ ਜੀ ਚਲੇ ਜਾਂਦੇ ਹੈ। ਪਰ ਜਿਸ ਵੇਲੇ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਦੇ ਆ, ਪਾਠ ਕਰਕੇ ਅਰਦਾਸ ਕਰਦੇ ਆ, ਅਰਦਾਸ ਕਰਕੇ ਜਦੋਂ ਹੁਕਮਨਾਮਾ ਸਰਵਣ ਕਰਦੇ ਆ ਤੇ ਹੁਕਮ ਸੱਚੇ ਪਾਤਸ਼ਾਹ ਦਾ ਆਉਂਦਾ ਹੈ। ਧਨਾਸਰੀ ਮਹੱਲਾ ਪੰਜਵਾਂ, ਸੰਤ ਕਿਰਪਾਲ ਦਇਆਲ ਦਮੋਦਰ ਕਾਮ ਕ੍ਰੋਧ ਬਿਖ ਜਾਰੀ। ਜਦੋਂ ਹੁਕਮਨਾਮਾ ਸਰਵਣ ਕਰਦੇ ਆ, ਸੰਤ ਮਹਾਰਾਜ ਜੀ ਪਹਿਲੀ ਝੱਟ ਹੀ ਕਹਿੰਦੇ ਹੈ ਵੀ ਇਹ ਬੱਚਾ ਆਪਣੇ ਘਰ ਮਹਾਤਮਾ ਰੂਪ ਦੇ ਵਿੱਚ ਅਵਤਾਰ ਆਇਆ ਹੈ, ਇਹ ਕੋਈ ਆਮ ਬੱਚਾ ਨਹੀਂ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਹੁਕਮ ਹੈ, ਸੰਤ ਕਿਰਪਾਲ ਦਇਆਲ ਦਮੋਦਰ, ਇਸ ਦਾ ਨਾਮ ਕਿਰਪਾਲ ਸਿੰਘ ਹੀ ਰੱਖ ਦਿੱਤਾ ਗਿਆ। ਬੜੀ ਮਹਾਨ ਕਿਰਪਾ ਹੋਈ ਹੈ, ਮਨ ਪ੍ਰਸੰਨ ਹੋਇਆ ਹੈ।
ਬਾਲ ਅਵਸਥਾ ਦੇ ਵਿੱਚ ਜਿਸ ਬਾਲਕ ਨੇ ਜਨਮ ਲਿਆ, ਸਾਹਿਬ ਦੇ ਹੁਕਮ ਅਨੁਸਾਰ ਉਸ ਦਾ ਨਾਮ ਕਿਰਪਾਲ ਸਿੰਘ ਰੱਖ ਦਿੱਤਾ ਗਿਆ। ਫਿਰ ਜਦੋਂ ਅਰਦਾਸ ਕੀਤੀ, ਹੁਕਮਨਾਮਾ ਸਰਵਣ ਕੀਤਾ, ਨਾਮ ਰੱਖ ਦਿੱਤਾ ਗਿਆ। ਜਦੋਂ ਉਹ ਅੰਮ੍ਰਿਤ ਜਲ ਤਿਆਰ ਕੀਤਾ ਸੀ ਜੋ ਉਹ ਤੇ ਪੰਜ ਪੰਜ ਤੁਪਕੇ ਉਸ ਬਾਲਕ ਦੇ ਮੁਖ ਵਿੱਚ ਪਾਏ ਅਤੇ ਅੱਖਾਂ ਤੇ ਛਿੱਟੇ ਮਾਰੇ। ਜੋ ਰਹਿੰਦਾ ਅੰਮ੍ਰਿਤ ਜਲ ਸੀ, ਉਹ ਮਾਤਾ ਕਿਸ਼ਨ ਕੌਰ ਜੀ ਨੂੰ ਛਕਾਇਆ ਗਿਆ। ਸਾਧ ਸੰਗਤ ਜੀ, ਗੁਰਮੁਖਾਂ ਦੇ ਘਰ ਕੋਈ ਬੱਚਾ ਜਨਮ ਲਵੇ, ਗੁਰੂ ਤੇ ਭਰੋਸੇ ਵਾਲੇ ਸਿੱਖ ਗੁਰ ਮਰਿਆਦਾ ਅਨੁਸਾਰ ਉਸ ਦਾ ਜਨਮ ਸੰਸਕਾਰ, ਨਾਮ ਸੰਸਕਾਰ ਕਰਦੇ ਹਨ। ਜੇ ਮਨਮਤੀਆਂ ਦੇ ਘਰੇ ਬੱਚਾ ਜਨਮ ਲਵੇ, ਉਹ ਬੱਚੇ ਨੂੰ ਉਹ ਕਬਰਾਂ ਤੇ ਲੈ ਕੇ ਜਾਂਦੇ ਨੇ। ਇਹੀ ਪਛਾਣ ਹੁੰਦੀ ਹੈ ਮਨਮੁਖ ਦੀ ਅਤੇ ਗੁਰਮੁਖ ਦੀ। ਗੁਰਮੁਖ ਜਿਹੜੇ ਹੁੰਦੇ ਆ, ਆਪਣੇ ਜਨਮ ਨੂੰ ਸਵਾਰਦੇ ਹਨ। ਮਨਮੁਖ ਆਪਣੇ ਮਨ ਦੇ ਪਿੱਛੇ ਲੱਗ ਕੇ ਔਗਣ ਕਮਾ ਲੈਂਦੇ ਨੇ, ਆਪਣੇ ਜਿਹੜਾ ਜੀਵਨ ਨੂੰ ਉਹ ਖਰਾਬ ਕਰ ਲੈਂਦੇ ਨੇ, ਵਿਗਾੜ ਲੈਂਦੇ ਨੇ। ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਇਹ ਜੀਵਨ ਨੂੰ ਸੰਭਾਲਦੇ ਕੌਣ ਨੇ? ਗੁਰਮੁਖ, ਜਿਨ੍ਹਾਂ ਦਾ ਗੁਰੂ ਵੱਲ ਧਿਆਨ ਹੋਵੇ। ਧੰਨ ਧੰਨ ਸੰਤ ਬਾਬਾ ਸਾਮ ਸਿੰਘ ਜੀ, ਧੰਨ ਧੰਨ ਮਾਤਾ ਕਿਸ਼ਨ ਕੌਰ ਜੀ, ਧੰਨ ਧੰਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।